ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਦੋਸਤੋ ਫਰੀਦਕੋਟ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਜੈਤੋ ਹੈ। ਜਿਹੜੇ ਘਰ ਤੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਰੂਟੀਨ 'ਚ ਹੀ ਦੋਸਤੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਤੇ ਰੂਟੀਨ 'ਚ ਹੀ ਦੋਸਤੋ ਇੱਥੋਂ ਤੁਹਾਨੂੰ ਵੀਡੀਓ ਦਿਖਾਈ ਦੀਆਂ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਬਹੁਤ ਸੋਹਣੀਆਂ ਤੇ ਸ਼ੌਕੀਨ ਝੋਟੀਆਂ ਬਾਈ ਖਰੀਦ ਕੇ ਲੈ ਕੇ ਆਉਂਦਾ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਚਾਰ ਨਗ ਕਵਰ ਕਰਕੇ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਵੱਡੇ ਹੋਣਗੇ ਦੋਸਤੋ। ਮੁਰਾਹ ਨਸਲ ਦੀਆਂ ਝੋਟੀਆਂ, ਬਾਈ ਕਹਿੰਦਾ ਵੀ ਤਾਰਾਂ ਕਰਦੀਆਂ ਪਈਆਂ ਤੇ ਸੀਮਨ ਲੈਣ ਲਈ ਦੋਸਤੋ ਇਹ ਝੋਟੀਆਂ ਤਿਆਰ ਹੋਣਗੀਆਂ। ਚੰਗੇ ਢਾਂਚਿਆਂ ਦੇ ਵਿੱਚ ਆ ਤੇ ਦੋ ਨਗ ਹੀ ਇੱਧਰਲੇ ਪਾਸੇ ਦੋਸਤੋ ਛੋਟੇ ਹੋਣਗੇ ਇਹ, ਠੀਕ ਹੈ ਜੀ। ਤਕਰੀਬਨ ਚਾਰੇ ਨਗ ਹੀ ਇਹ ਦੋਸਤੋ ਤੋਰ ਕੇ ਦੇਖਾਂਗੇ। ਥਣ ਥੁਣ ਐਨ ਤੁਹਾਨੂੰ ਦੋਸਤੋ ਪੂਰੀ ਤਸੱਲੀ ਕਰਾ ਦੂੰਗਾ। ਜਿਹੜਾ ਵੀ ਨਗ ਤੋਰਾਂਗੇ ਨਾਲ ਬਾਈ ਤੋਂ ਰੇਟ ਪੁੱਛਾਂਗੇ। ਜਿਹੜਾ ਨਗ ਤੁਹਾਨੂੰ ਜਚੇ ਜਾਂ ਜਿਹੜਾ ਰੇਟ ਤੁਹਾਨੂੰ ਜਚੇ, ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ ਹੈ।
ਹੋਰ ਆਈ ਜਾਂਦੇ ਪਸ਼ੂ ਵੀ?
ਹਾਂਜੀ ਹਾਂ, ਆਈ ਜਾਂਦੇ ਜੀ।
ਠੀਕ ਹੈ। ਅੱਛਾ, ਨਾਂ ਦੱਸ ਦੀਂ ਆਪਣਾ ਇੱਕ ਵਾਰ।
ਨਾਮ ਬਈ ਮੇਰਾ ਸੇਵਕ ਆ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਹੈ। ਅੱਛਾ, ਚਾਰ ਨਗ ਅੱਜ ਹੋਣਗੇ ਹਨਾ?
ਹਾਂਜੀ ਹਾਂ, ਅੱਜ ਵੀ ਚਾਰ ਨਗ ਹੀ ਆ ਜੀ।
ਠੀਕ ਹੈ। ਦੋ ਤਾਂ ਇਹ ਝੋਟੀਆਂ ਇੱਧਰਲੇ ਪਾਸੇ ਵਾਲੀਆਂ ਵੱਡੀਆਂ ਹਨਾ?
ਹਾਂ, ਇਹ ਤਾਂ ਬਾਈ ਤਾਰਾਂ ਕਰੀ ਜਾਂਦੀਆਂ ਝੋਟੀਆਂ ਤਾਂ, ਇਹ ਤਾਂ ਬਣਨ ਵਾਲੀਆਂ ਹੀ ਆ ਬਸ।
ਠੀਕ ਹੈ। ਤੇ ਦੋ ਨਗ ਹੀ ਇੱਧਰਲੇ ਪਾਸੇ ਛੋਟੇ ਹਨਾ?
ਹਾਂਜੀ ਹਾਂ।
ਠੀਕ ਹੈ। ਅੱਛਾ, ਇੱਧਰ ਪਾਸੇ ਆ ਜੀ, ਇਹ ਗੱਡੀ ਤੇ ਜਿਹੜੀ ਝੋਟੀ ਬੰਨ੍ਹੀ ਆ, ਕਿੰਨੇ ਟਾਈਮ ਦੀ ਹੋਊਗੀ?
ਇਹ 1.5 ਕੁ ਸਾਲ ਦੀ ਆ ਬਈ।
1.5 ਸਾਲ ਦੀ ਹੈ।
ਹਾਂ।
ਬਾਕੀ ਰੰਗ ਰੁੰਗ ਦੋਸਤੋ ਸੋਹਣਾ ਤੇ ਸੰਭੀ ਵੀ ਚੰਗੀ ਹੈ, ਰਾਜੀ ਆ ਦੋਸਤੋ ਇਹ ਕੱਟੀ, ਠੀਕ ਹੈ। ਤੇ ਇਹ ਤਕਰੀਬਨ ਤੁਹਾਨੂੰ ਨੰਬਰ ਵਾਈਜ਼ ਮੈਂ ਸਾਰੀਆਂ ਕੱਟੀਆਂ ਦੱਸ ਦੂੰਗਾ, ਨੰਬਰ ਵਾਈਜ਼ ਤੁਸੀਂ ਪੁੱਛ ਲਿਓ। ਥਣ ਵਧੀਆ ਦੋਸਤੋ, ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਤੇ ਸਿੰਗ ਸੁੰਗ ਵੈਸੇ ਉਮਰ ਦੇ ਹਿਸਾਬ ਨਾਲ ਗੋਲਾਈ ਦੇ ਵਿੱਚ ਕਰਨੇ ਆ। ਖੋਲ ਲੈ ਬਾਈ, ਰੇਟ ਦੱਸ ਦੀ ਨਾਲੇ ਦਾ।
ਇਹ ਦੇ ਦਾਂਗੇ ਬਾਈ, ਰੇਟ ਤਾਂ ਇਹਦਾ ਹੈਗਾ 34,000।
ਹਾਂਜੀ।
ਜਿਹੜੇ ਲੈਣੀ ਆ ਪੈਸੇ ਆਪਾਂ ਲੈਣ ਦੇਣ ਵਾਲੇ ਹੀ ਮੁੱਲ ਵੈਸੇ ਕਰ ਦਿੰਦੇ ਆ, ਆਪਣਾ ਮੁੱਲ ਪਹਿਲਾਂ ਜਾਇਜ਼ ਹੀ ਹੁੰਦਾ, 31,000 ਦੀ ਕੱਟੀ ਦੇਵਾਂਗੇ।
ਅੱਛਾ, 31,000।
ਹਾਂ, ਇਹੋ ਜਿਹੇ ਮੁੱਲ ਦੇ ਵਿੱਚ ਕੱਟੀ ਦੇਣੀ ਨਹੀਂ ਕਿਸੇ ਨੇ।
ਠੀਕ ਹੈ।
ਬਰੀਕੀਆਂ 'ਚ ਬਹੁਤ ਆ ਕੱਟੀ।
ਹਾਂ, ਬਾਕੀ ਸਿੰਗ ਸੁੰਗ ਦੋਸਤੋ ਗੋਲਾਈ ਦੇ ਵਿੱਚ ਕਰਦੀ ਆਉਂਦੀ ਆ ਜੀ। ਪੁੜੇ ਪਾੜੇ ਦੋਸਤੋ ਦੇਖ ਸਕਦੇ ਹੋ, ਬਿਲਕੁਲ ਚੱਕਵਿਆਂ ਦੀ ਹੋਊਗੀ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ। 1.5 ਸਾਲ ਬਈ ਉਮਰ ਹੈ ਇਹਦੀ?
ਹਾਂਜੀ ਹਾਂ, 1.5 ਸਾਲ।
1.5 ਸਾਲ ਉਮਰ ਹੈ, ਰੰਗ ਐਨ ਬਿਲਕੁਲ ਬਲੈਕ ਹੋਊਗਾ ਦੋਸਤੋ, ਠੀਕ ਹੈ। ਤੇ ਵੈਸੇ ਇਹ ਕੱਟੀ ਚੰਗੀ ਆ, ਗਾਹਾਂ ਚੰਗੀ ਕੀਮਤ ਦੀ ਝੋਟੀ ਤਿਆਰ ਹੋਊਗੀ, ਠੀਕ ਹੈ ਜੀ। ਸਿੰਗ ਵੈਸੇ ਬਿਲਕੁਲ ਪਤਲੇ ਪਤਲੇ ਸਿੰਗ ਹੋਣਗੇ ਤੇ ਗੋਲਾਈ ਦੇ ਵਿੱਚ ਕਰ ਲਿਓ ਦੋਸਤੋ, ਠੀਕ ਹੈ ਜੀ। ਇਹ ਤਕਰੀਬਨ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ ਜੀ। ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੋਊਗੀ ਤੇ ਥਣ ਦੋਸਤੋ ਵਧੀਆ ਚਾਰ ਨਿਖੜਵੇ ਥਣ ਹੋਣਗੇ। 1.5 ਸਾਲ ਉਮਰ ਤੇ ਵੈਸੇ ਰੇਟ 34,000 ਹੈ ਤੇ ਬਾਈ ਕਹਿੰਦਾ ਵੀ 31,000 ਦੀ ਆਪਾਂ ਹਾਂ ਨਾ ਇੱਥੋਂ ਦੇ ਦੇਣੀ ਹੈ, ਠੀਕ ਹੈ ਜੀ। ਵੈਸੇ ਜਾਇਜ਼ ਹੀ ਹੈ, ਤੁਹਾਨੂੰ ਪਤਾ ਹੀ ਹੈ ਵੀ ਏਡੀ ਏਡੀ ਕੱਟੀਆਂ ਦਾ ਕੀ ਰੇਟ ਚੱਲਦਾ ਪਿਆ, ਠੀਕ ਹੈ। ਪੁੜੇ ਪਾੜੇ ਬਿਲਕੁਲ ਚੱਕਵੇਂ ਹੋਣਗੇ ਤੇ ਗੋਲ ਪਿੱਛੇ ਦੀ ਹੋਊਗੀ। ਥਣ ਵਧੀਆ ਦੋਸਤੋ, ਚਾਰ ਨਿਖੜਵੇ ਹੋਣਗੇ ਜੀ। ਥਣ ਝੋਲੀ ਚੰਗੀ ਹੈ ਇਸ
ਬਹੁਤ ਚੰਗੀ ਆ ਬਾਈ, ਬਹੁਤ ਚੰਗੀ ਬਰੀਕ।
ਤਕਰੀਬਨ ਇਹ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਈ ਹੈ। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਜਿਹੜੀ ਕੱਟੀ ਤੁਹਾਨੂੰ ਦਿਖਾਉਣਾ, ਇਹ ਵੀ ਵੈਸੇ ਰਾਜੀ ਹੈ, ਸਿੰਗਾਂ ਸੁੰਗਾਂ ਦੀ ਬਿਲਕੁਲ ਗੋਲ ਹੋਊਗੀ। ਤੇ ਕਿੰਨੇ ਕੁ ਟਾਈਮ ਦੀ ਹੋਊਗੀ ਬਾਈ ਇਹ?
ਇਹ ਵੀ 1.5 ਸਾਲ ਦੀ ਆ ਬਾਈ।
1.5 ਸਾਲ ਦੀ।
ਝੋਲੀ ਝੋਲੀ ਇਹਦੀ ਵੀ ਦਿਖਾਈ ਬਾਈ।
ਠੀਕ ਹੈ। ਦੋਸਤੋ, ਥਣ ਝੋਲੀ ਚੈੱਕ ਕਰ ਲਓ ਜੀ ਪਹਿਲਾਂ ਹੀ, ਠੀਕ ਹੈ। ਥਣ ਬਹੁਤ ਸੋਹਣਾ ਮੋਟਾ ਮੋਟਾ ਥਣ, ਠੀਕ ਹੈ। ਲੈ ਆ ਬਾਈ ਬਾਹਰ। ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
1.5 ਸਾਲ ਦੀ ਆ ਬਾਈ।
ਅੱਛਾ, 1.5 ਸਾਲ ਦੀ ਹੈ।
ਹਾਂ।
ਰੇਟ ਬਾਈ ਇਹਦਾ?
ਰੇਟ ਤਾਂ ਬਾਈ ਇਹਦਾ 35,000 ਆ।
ਅੱਛਾ।
ਲੈਣ ਦੇਣਾ ਜਿਹੜਾ 32,000 ਆ।
32,000।
ਹਾਂ।
ਠੀਕ ਹੈ। ਦੋਸਤੋ, ਸਿੰਗ ਗੋਲਾਈ ਦੇ ਵਿੱਚ ਆ, ਰੰਗ ਬਿਲਕੁਲ ਬਲੈਕ ਹੋਊਗਾ ਤੇ ਪੁੜੇ ਬਿਲਕੁਲ ਚੱਕਵੇਂ ਹੋਣਗੇ ਤੇ ਕੱਟੀ ਇਹ ਦੋਸਤੋ ਰਾਜੀ ਹੋਊਗੀ। ਬਾਕੀ ਢਾਂਚਾ ਸੋਹਣਾ, ਵੇਲ ਵੂਲ ਚੰਗੀ ਹੈ ਦੋਸਤੋ। 1.5 ਸਾਲ ਉਮਰ ਦੇ ਘੇਰ ਦੇ ਵਿੱਚ ਇਹਦੀ ਉਮਰ ਹੈ, ਠੀਕ ਹੈ। ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਸੰਵੀ ਚੰਗੀ ਹੈ। ਬਾਕੀ ਗੋਲ ਸਿੰਗ ਦੀ ਹੋਊਗੀ, ਨੇੜਿਓਂ ਗੋਲ ਕੀਤਾ ਹੋਇਆ ਸਿੰਗ ਦੋਸਤੋ, ਠੀਕ ਹੈ ਜੀ। ਇਹ ਤਕਰੀਬਨ ਦੂਜੇ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ। ਬਸ ਠੀਕ ਹੈ ਬਾਈ।
ਬਹੁਤ ਚੰਗੀ ਆ ਬਈ, ਗੋਲ ਪਈ ਆ ਸਾਰੇ ਪਾਸੋਂ।
ਹਾਂ, ਮੋੜ ਲਿਆ। ਤਕਰੀਬਨ 1.5 ਸਾਲ ਦੇ ਘੇਰ ਦੇ ਵਿੱਚ ਦੋਸਤੋ ਉਮਰ ਹੈ ਤੇ ਰੇਟ ਵੈਸੇ ਬਾਈ ਕਹਿੰਦਾ ਵੀ ਕਹਿਣ ਨੂੰ 35,000 ਆ, ਜਿਹੜੀ ਦੇਣੀ ਆ ਆਪਾਂ 32,000 ਦੀ ਇੱਥੋਂ ਤੁਹਾਨੂੰ ਦੋਸਤੋ ਇਹ ਕੱਟੀ ਖਿਲਾ ਦੇਣੀ ਹੈ। ਥਣ ਵਧੀਆ ਦੋਸਤੋ, ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਇਹ ਆ ਲਓ ਦੋਸਤੋ, ਥਣ ਝੋਲੀ ਕੱਟੀਆਂ ਨੂੰ ਸਾਰੀਆਂ ਨੂੰ ਦੋਸਤੋ ਸਾਫ ਸੁਥਰੀ ਹੋਊਗੀ।
ਉੱਪਰ।
ਇਹ ਤਕਰੀਬਨ ਦੂਜੇ ਨੰਬਰ ਵਾਲੀ ਕੱਟੀ ਦੋਸਤੋ ਦਿਖਾਈ ਹੈ, 32,000 ਦੋਸਤੋ ਰੇਟ ਹੈ, ਠੀਕ ਹੈ ਜੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਇਲਾਵਾ ਦੋ ਨਗ ਤੁਹਾਨੂੰ ਇਧਰਲੇ ਪਾਸੇ ਵਾਲੇ ਵੱਡੇ ਦਿਖਾਉਣਾ, ਠੀਕ ਹੈ। ਇਹ ਮੰਨ ਕੇ ਚਲੋ ਵੀ ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਣਾ ਦੋਸਤੋ, ਬੜੀ ਸੋਹਣੀ ਹੈ ਵੀ ਸਿੰਗਾਂ ਸੁੰਗਾਂ ਦੀ ਤੇ ਫੇਸ ਕੁਆਲਿਟੀ ਚੰਗੀ। ਬਾਈ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ 2.25 ਸਾਲ ਦੀ ਆ ਬਾਈ, ਉਹ ਵੀ 2.25 ਸਾਲ ਦੀ, ਖੀਰੀਆਂ ਹੀ ਆ ਬਾਈ ਝੋਟੀਆਂ।
ਦੋਵੇਂ ਖੀਰੀਆਂ ਨੇ?
ਹਾਂ, ਦੋਨੇ ਖੀਰੀਆਂ।
ਠੀਕ ਹੈ। ਤੇ ਤਾਰਾਂ ਕਰਦੀਆਂ ਪਈਆਂ ਇਹ?
ਹਾਂ ਹਾਂ, ਇਹ ਦੋਨੇ ਹੀਟ ਚ ਆ, ਦਿਖਾ ਦਿਓ, ਸੂ ਹਜੇ ਵੀ ਗਿੱਲੀ ਪਈ ਹੈਗੀ।
ਅੱਛਾ, ਠੀਕ ਹੈ। ਲੋ ਦੋਸਤੋ, ਥਣ ਚੈੱਕ ਕਰੋ ਜੀ ਕਰਮ ਵਾਲੀ ਨੂੰ ਕਿੱਡਾ ਕਿੱਡਾ, ਤੇ ਹੁਣ ਤੋਂ ਹੀ ਕਾਫੀ ਚੰਗੀ ਝੋਲੀ ਹੈ ਥਣਾਂ ਦੇ ਵਿੱਚ।
ਹਾਂ ਹਾਂ, ਬਹੁਤ ਚੰਗੀ ਆ ਬਾਈ, ਖੀਰੀ ਖੀਰੀ।
ਦੰਦੋਂ ਦੋਸਤੋ ਖੀਰੀ ਹੈ, ਤਕਰੀਬਨ 2 2.25 ਸਾਲ ਦੇ ਘੇਰੇ ਦੇ ਵਿੱਚ ਉਮਰ ਹੈ। ਤੇ ਰੇਟ ਬਾਈ ਕੀ ਹੋਊਗਾ ਇਹਦਾ?
ਰੇਟ ਤਾਂ ਬਾਈ ਇਹਦਾ 54,000 ਹੈ, ਇਹਦਾ ਲੈਣਾ 53,000 ਰੁਪਿਆ ਲੈਣਾ।
ਅੱਛਾ, 53,000।
ਹਾਂਜੀ ਹਾਂ,
ਠੀਕ ਹੈ। ਲੋ ਦੋਸਤੋ, ਵੱਡੇ ਕੱਦ ਦੀ ਹੈ ਤੇ ਚੰਗੇ ਵਜਨ ਵਜੂਦ ਦੀ ਇਹ ਝੋਟੀ ਹੈ। ਤੀਜੇ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ। ਤਾਰਾਂ ਦੋਸਤੋ ਕਰਦੀ ਪਈ ਹੈ, ਸੀਮਨ ਲੈਣ ਲਈ ਬਿਲਕੁਲ ਤਿਆਰ ਹੈ ਇਹ ਝੋਟੀ। ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੈ, ਠੀਕ ਹੈ। ਤੇ ਵੱਡੇ ਪੱਲੇ ਦੀ ਇਹ ਮੱਝ ਤਿਆਰ ਹੋਣ ਵਾਲੀ ਝੋਟੀ ਹੈ। ਤੋ ਦੋਸਤੋ, ਤੋਰ ਤੂਰ ਚੈੱਕ ਕਰ ਲਓ ਜੀ, ਸੋਹਣੀ ਹੈ ਝੋਟੀ ਇਹ, ਸਿੰਗਾਂ ਸੁੰਗਾਂ ਦੀ ਬੜੀ ਸੋਹਣੀ ਹੈ। ਬਸ ਠੀਕ ਹੈ ਬਾਈ, ਮੋੜ ਲਿਆ। ਇਹ ਆ ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਸਿੰਗ ਬਿਲਕੁਲ ਨੇੜਿਓਂ ਗੋਲ ਕਰੀ ਜਾਂਦੀ ਹੈ। 2.25 ਸਾਲ ਉਮਰ, ਦੰਦੋਂ ਦੋਸਤੋ ਖੀਰੀ ਹੈ ਇਹ, ਠੀਕ ਹੈ ਜੀ। ਵੈਸੇ ਸੋਹਣੀ ਹੈ ਝੋਟੀ, ਚੰਗੀ ਤਿਆਰ ਹੋਣ ਵਾਲੀ ਹੈ। ਕੱਦ ਹੁਣ ਤੋਂ ਹੀ ਕਾਫੀ ਹੈ, ਜਦੋਂ ਉਹਨੂੰ ਇਹ ਮੱਝ ਤਿਆਰ ਹੋਊਗੀ ਤਾਂ ਵੱਡੇ ਪੱਲੇ ਦੀ ਦੋਸਤੋ ਮੱਝ ਇਹ ਤਿਆਰ ਹੋਣੀ ਹੈ।
ਬਹੁਤ ਵੱਡੀਆਂ ਮੱਝਾਂ ਦੀਆਂ ਬਾਈ ਇਹ ਕੱਟੀਆਂ ਹੈ।
ਅੱਛਾ, ਤੇ ਥਣ ਝੋਲੀ ਦੋਸਤੋ ਇਸ ਝੋਟੀ ਨੂੰ ਬੜੀ ਕਮਾਲ ਦੀ ਹੋਊਗੀ।
ਹਾਂ, ਇਹਨਾਂ ਦੀਆਂ ਮਾਵਾਂ ਆਪਾਂ ਦੇਖੀਆਂ ਹੋਈਆਂ।
ਥਣ ਦੋਸਤੋ ਦਿਖਾ ਦਿੰਨਾ ਜੀ ਤੁਹਾਨੂੰ, ਆ ਲਓ ਦੋਸਤੋ, ਠੀਕ ਹੈ ਜੀ। ਪੂਛ ਹਾਲਾਂਕਿ ਜਿੰਨੀ ਕਿ ਮੁਰ੍ਹਾ ਨਸਲ ਦੇ ਵਿੱਚ ਚੱਲਦੀ ਹੈ, ਉਹ ਤੋਂ ਥੋੜੀ ਜਿਹੀ ਜ਼ਿਆਦਾ ਵਾਈਟ ਹੈ ਇਹਦੀ, ਠੀਕ ਹੈ। ਇਹ ਤੁਹਾਨੂੰ ਤਕਰੀਬਨ ਸਾਰੀ ਝੋਟੀ ਤੋਰ ਕੇ ਦਿਖਾਤੀ ਹੈ। ਵੈਸੇ ਰੇਟ 54,000 ਤੇ ਬਾਈ ਕਹਿੰਦਾ ਵੀ 53,000 ਦੀ ਇੱਥੋਂ ਤੁਹਾਨੂੰ ਇਹ ਖਿਲਾ ਦਿਆਂਗੇ। ਵੈਸੇ ਤਾਰਾਂ ਕਰਦੀ ਪਈ ਹੈ ਤੇ ਸੀਮਨ ਲੈਣ ਲਈ ਬਿਲਕੁਲ ਤਿਆਰ ਹੈ ਝੋਟੀ।
ਤੇ ਬਾਈ ਐਂਡ ਤੇ ਜਿਹੜੀ ਇਹ ਝੋਟੀ ਖੜੀ ਆ ਚੌਥੇ ਨੰਬਰ ਵਾਲੀ, ਇਹ ਵੀ ਮੈਨੂੰ ਲੱਗਦਾ ਵੀ ਠੰਡੇ ਸੁਭਾਅ ਦੀ ਹੈ ਝੋਟੀ, ਹਨਾ?
ਇਹ ਵੀ ਬਾਈ ਖੀਰੀ ਹੋਈ ਆ। ਮੈਂ ਨਾ ਬਾਈ ਬਰਫ ਵਾਲਾ ਕੰਮ ਹੀ ਆ।
ਬਾਕੀ ਹਾਂ, ਵੇਖ ਕੇ ਹੀ ਪਤਾ ਲੱਗ ਜਾਂਦਾ ਜਾਨਵਰ ਦਾ।
ਹਾਂ, ਦਿਖਾਓ ਝੋਲੀ।
ਥਣ ਝੋਲੀ ਦੋਸਤੋ ਆ ਲਓ, ਚੈੱਕ ਕਰ ਸਕਦੇ ਹੋ, ਠੀਕ ਹੈ। ਬੜੇ ਠੰਡੇ ਸੁਭਾਅ ਦੀ ਹੈ ਝੋਟੀ ਦੋਸਤੋ ਇਹ ਚੌਥੇ ਨੰਬਰ ਵਾਲੀ। ਉਮਰੋਂ ਤਕਰੀਬਨ ਇਹ ਵੀ 2.25 ਸਾਲ ਦੇ ਘੇਰੇ ਦੇ ਵਿੱਚ ਹੈ, ਦੰਦੋਂ ਖੀਰੀ ਹੈ। ਇਹ ਵੀ ਤਾਰਾਂ ਕਰਦੀ ਪਈ ਹੈ ਬਾਈ?
ਹਾਂ ਹਾਂ, ਇਹ ਵੀ ਤਾਰਾਂ ਕਰਦੀ ਪਈ ਆ ਬਾਈ।
ਠੀਕ ਹੈ, ਤੋਰ ਦੇ ਬਾਈ ਇਹਨੂੰ ਵੀ। ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ ਇਹ ਵੀ। ਇਹਦਾ ਵੀ ਦੋਸਤੋ ਕੱਦ ਕਾਫੀ ਵੱਡਾ ਝੋਟੀ ਦਾ, ਸਿੰਗ ਕੁੰਡਿਆਂ ਦੀ ਹੋਊਗੀ। ਬਾਕੀ ਵੇਲ ਵੂਲ ਚੰਗੀ ਹੈ, ਲੰਬਾਈ ਚੰਗੀ ਹੈ ਇਸ ਝੋਟੀ ਦੀ ਦੋਸਤੋ, ਠੀਕ ਹੈ। ਤੇ ਸੰਵੀ ਹੈ, ਰਾਜੀ ਹੈ ਕੱਟੀ ਇਹ। ਚੌਥੇ ਨੰਬਰ ਵਾਲੀ ਦੋਸਤੋ ਦਿਖਾ ਰਿਹਾ, ਤੇ ਰੇਟ ਬਾਈ ਇਹਦਾ ਵੀ ਦੱਸ ਦੀ।
ਇਹਦਾ ਬਾਈ ਰੇਟ ਹੈਗਾ 58,000।
58,000, ਹਾਂਜੀ।
ਹਾਂ, 57,000 ਦੀ ਦੇ ਦਾਂਗੇ ਝੋਟੀ।
ਕਿੰਨੇ ਦੀ?
57 ਦੀ।
57 ਦੀ?
ਹਾਂਜੀ ਹਾਂਜੀ, ਪਰ ਝੋਟੀ ਕਾਹਦੀ ਆ ਬਾਈ, ਗਹਿਣਾ ਹੀ ਆ।
ਠੀਕ ਹੈ ਦੋਸਤੋ। ਹਾਂ, ਬਾਕੀ ਲੋ ਦੋਸਤੋ ਸਿੰਗ ਸੁੰਗ ਚੈੱਕ ਕਰ ਲਓ ਜੀ, ਠੀਕ ਹੈ।
ਹਾਂਜੀ, ਰੱਖ ਰੱਖ।
ਸੋਹਣੀ ਹੈ ਝੋਟੀ, ਚੰਗੀ ਕੀਮਤ ਦੀ ਝੋਟੀ, ਇਹ ਵੀ ਤਿਆਰ ਹੋਣ ਵਾਲੀ ਹੈ, ਠੀਕ ਹੈ। ਕਾਫੀ ਵੱਡਾ ਕੱਦ ਹੈ ਇਹਦਾ ਤੇ ਲੰਬਾਈ ਵੀ ਚੰਗੀ ਹੈ। ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੋਊਗੀ ਦੋਸਤੋ ਇਹ। ਵੈਸੇ 58,000 ਰੇਟ ਤੇ 57,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ ਇੱਥੋਂ, ਠੀਕ ਹੈ ਜੀ। ਨੰਬਰ ਮੈਂ ਸਾਰੀਆਂ ਦਾ ਦੋਸਤੋ, ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾਉਂਗਾ ਤੇ ਨੰਬਰ ਬਾਈ ਜੀ ਤੁਹਾਨੂੰ ਇਹ ਝੋਟੀਆਂ ਦੱਸਤੀਆਂ। ਇਹ ਚੌਥੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਆ ਜੀ। ਥਣ ਥੁਣ ਵਧੀਆ, ਚਾਰ ਨਿਖੜਵੇ ਹੋਣਗੇ ਜੀ ਤੇ ਥਣ ਝੋਲੀ ਕੱਟੀ ਤੇ ਚੰਗੀ ਹੈ ਜੀ। ਵੈਸੇ ਨਾਗ ਦੋਸਤੋ
ਨਹੀਂ ਬਾਈ, ਖੀਰੀਆਂ ਹੀ ਆ, ਅਗਲਾ ਐ ਨਾ ਕਹਦੇ ਵੀ ਪੱਕੀਆਂ ਹੋਣਗੀਆਂ। ਸਾਡੇ ਪੁੱਤ ਆ, ਬਾਕੀ ਤਸੱਲੀ ਕਰਕੇ ਲਵੇ ਅਗਲਾ।
ਅੱਛਾ ਥੋੜ, ਹਾਂ ਬਾਕੀ ਠੀਕ ਹੈ ਦੋਸਤੋ।
ਉਧਰ ਲੈ ਜਾਂਦੀ ਹੈ।
ਨਾਗ ਇਹ ਛੋਟੀ ਉਮਰ ਦੇ ਹੀ ਹੋਣਗੇ, ਖੀਰੀਆਂ ਦੱਸੀਆਂ ਤਾਂ ਖੀਰੀਆਂ ਹੀ ਤੁਹਾਨੂੰ ਇੱਥੋਂ ਮਿਲਣਗੀਆਂ ਤੇ ਬਾਕੀ ਤਾਂ ਛੋਟੀਆਂ ਕਟੀਆਂ ਹੋਣਗੀਆਂ, ਇਹ ਤਾਂ ਹੈ ਹੀ ਖੀਰੀਆਂ। ਨਾਗ ਚਾਰੇ ਤੋਰ ਕੇ ਦਿਖਾਤੇ ਆ ਜੀ, ਰੇਟ ਤੁਹਾਨੂੰ ਦੱਸਤਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ ਉਹਦੀ ਪ੍ਰੋਪਰ ਤਸੱਲੀ ਕਰ ਲਿਓ ਤੇ ਰੇਟ ਦੇ ਵਿੱਚੋਂ ਬਾਈ ਥੋੜਾ ਥੋੜਾ ਬਹੁਤਾ ਹੋਰ ਕਰ ਦੀ ਯਾਰ ਮਾਣ ਤਾਣ।
ਹਾਂਜੀ ਹਾਂ, ਕਰ ਦਾਂਗੇ, ਜਿੰਨਾ ਕੁ ਹੋਇਆ ਓਨਾ ਕਰ ਦਾਂਗੇ। ਵੈਸੇ ਰੇਟ ਤਾਂ ਪਹਿਲਾਂ ਹੀ ਆਪਣੇ ਡਾਊਨ ਹੁੰਦੇ ਦੂਜਿਆਂ ਨਾਲੋਂ। ਹਾਂਜੀ ਹਾਂ, ਠੀਕ ਹੈ ਜੀ।
ਅੱਛਾ ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।